ਪਾਪਾ ਜੀ।
ਹਾਂ।
ਮੈਂ ਜਰਾ ਚੇਂਜ ਕਰਾਵਾਂ, ਤੇਲ ਜਿਹਾ ਲੱਗ ਗਿਆ।
ਤੂੰ ਅਵਾਰਾਗਰਦੀ ਤੇ ਰਹੀਂ, ਟਿਕ ਕੇ ਬਹਿ ਜਾ ਮਿਸਤਰੀ ਕੋਲ। ਗੱਡੀ ਖਰਾਬ ਹੋਈ, ਕੋਈ ਵਿਆਹ ਤੇ ਨਹੀਂ ਆਇਆ ਤੂੰ। ਤੀਜੀ ਡਰੈਸ ਹੈ ਤੇਰੀ ਸਵੇਰ ਦੀ।
ਕੋਈ ਨਹੀਂ, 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 ਨਹੀਂ ਜਾਂਦਾ।
ਕੋਈ ਪਤਾ ਨਹੀਂ ਲੱਗਦਾ ਜੀ ਅੱਜ ਕੱਲ੍ਹ ਦੇ ਨਿਆਣਿਆਂ ਦਾ।
ਅੱਛਾ ਵੀ ਫੜ, ਬਾਅਦ ਚ ਜਾਣਾ।
ਤੁਹਾਡਾ ਹੀ ਨਹੀਂ ਪਤਾ ਲੱਗਦਾ ਯਾਰ।
ਅੱਜ ਕੱਲ ਤਾਂ ਲੱਗਦਾ ਨਹੀਂ। ਕਿੰਨੀ ਕੁ ਉਮਰ ਹੋਣੀ ਇਹਦੀ?
ਉਮਰ ਦਾ ਤੇ ਕੋਈ ਆਈਡੀਆ ਨਹੀਂ ਜੀ, ਇਹਦੀ ਮਾਂ ਨੂੰ ਪਤਾ ਸੀ, ਉਹ ਵਿਚਾਰੀ ਰਹੀ ਨਹੀਂ।
ਓਹ।
ਨਾ ਕੋਈ ਤਾਂ ਹਿਸਾਬ ਕਿਤਾਬ ਹੋਊ ਕਿਸੇ ਸਾਲ ਦਾ।
ਉਮਰ ਦੇ ਹਿਸਾਬ ਨਾਲ ਮੈਂ ਕੋਈ 40 42 ਦਾ ਜੀ, ਇਹ 20 22 ਦਾ ਹੋਊ।
ਜਾ ਵੇ ਭਾਈ, 40 42 ਦਾ ਤਾਂ ਮੈਨੂੰ ਉਹ ਲੱਗਦਾ। ਤੂੰ ਤਾਂ ਭਲੇ ਵੇਲਿਆਂ ਦਾ, ਜਦੋਂ ਜਦੋਂ ਚਮੜੇ ਦੇ ਦਮੜੇ ਚੱਲਦੇ ਸੀ। ਜਾ ਵੇ, ਤੂੰ ਵੀ ਨਾ, 40 41 ਦਾ।
ਦੁੱਲਿਆ, ਤੇਰੇ ਮੁੰਡੇ ਨੂੰ ਕੋਈ ਲੱਥੀ ਚੜੀ ਨਹੀਂ ਆ।
ਇਹ ਸਰ ਮੇਰੀ ਆ, ਆ ਲੈ ਮੇਰੀ ਸਰ।
ਮੈਂ ਗਲਾਸ ਫੜਾਵਾਂ?
ਉਹਨੇ ਨਹੀਂ, ਇਹ ਗਲਾਸ ਕਿਹੜੇ ਸੁਣਦੇ ਆ, ਰੱਖਦੇ ਆਪੇ ਲੈ ਜਾਣਗੀਆਂ। ਜਿੰਦੀ ਪੁੱਤ, ਓਏ ਆ ਭਾਂਡੇ ਲੈ ਜਾ। ਚੱਲ। ਸੱਤੀ ਇਹ ਵੀ ਮੇਰੀ।
ਆਏ ਨਹੀਂ ਲੈਣ, ਫੜਾਈ ਹੋਣਾ।
ਉਹ ਲੈ ਜਾਂਦੀ ਆ।
ਹਾਂ,
ਉਹ ਜਿੰਦੀ ਪੁੱਤ, ਓਏ ਆ ਭਾਂਡੇ ਲੈ ਜਾਓ।
ਆ ਲਓ।
ਪਲੰਜੇ ਡਾਉਣਾ, ਵੱਡੇ ਬੁੱਸ਼ ਪੈਣੇ ਹੀ ਪੈਣੇ ਆ। ਮੈਂ ਦੁਕਾਨ ਤੇ ਫੋਨ ਕਰ ਦਿੰਦਾ, ਫੜ ਲਿਓ ਜਾ ਕੇ।
ਉਹ ਸਾਰਾ ਕੋਈ ਨਵਾਂ ਨਾ ਮੰਗਾਈ ਜਾਈਂ, ਕੋਈ ਪੁਰਾਣਾ ਵਰਤ ਲਈ।
ਮੇਰੇ ਤੋਂ ਪੁਰਾਣਾ ਪਾਲਾ, ਮੈਨੂੰ ਕੀ ਆ। ਅਗਲੇ ਮੋੜ ਤੇ ਫੇਰ ਆਵਾਜ਼ ਮਾਰ ਲਿਓ।
ਉਹ ਸੱਤੇ, ਜਾ ਬੁਸ਼ ਫੜ ਲਿਆ।
ਉਹ ਯਾਰ, ਤੂੰ ਪੁਰਾਣਾ ਡਰਾਈਵਰ ਆ, ਤਜਰਬੇਕਾਰ ਆ, ਆਪ ਵੇਖ ਕੇ ਲੈ ਕੇ ਆ। ਐਵੇਂ ਮੁੜ ਕੇ ਕਹੇਗਾ ਚਾਈਨਾ ਵਾਲਾ ਲੈ ਆਇਆ, ਮਾੜਾ ਲੈ ਆਇਆ। ਇੱਕ ਵਾਰੀ ਚੰਗੀ ਤਰ੍ਹਾਂ ਕਰਾ ਲਾ, ਮੁੜ ਕੇ ਕਿੱਥੇ ਖਲੋਤੇ ਰਵਾਂਗੇ ਯਾਰ।
ਚੱਲ ਠੀਕ ਆ, ਤੇਰੇ ਵੱਸ ਦਾ ਰੋਗ ਵੀ ਨਹੀਂ। ਮੈਂ ਕੱਪੜੇ ਬਦਲਣਾ
ਚੱਲ ਮੈਂ ਹੀ ਲੈ ਆਉਣਾ ਫਿਰ।
ਹੈ।
ਇੰਨਾ ਟਾਈਮ ਲੱਗਦਾ ਯਾਰ ਤਿਆਰ ਹੋਣ ਨੂੰ? ਮੇਲੇ ਜਾਣਾ, ਕਰ ਲਾ ਟਸ਼ਨੇ ਮਸ਼ਨੇ ਜਿਹੜੇ ਕਰਨੇ ਤੂੰ।
ਲੈ ਵੀ ਦੁੱਲਿਆ, ਮਾਰ ਸੈਲਫ ਦੇ 5 ਮਿੰਟਾਂ 'ਚ ਤੁਰਨ ਵਾਲੇ ਬਣੋ।
5 ਮਿੰਟਾਂ 'ਚ?
ਹੋਰ ਭਰਾਵਾ, ਇੱਟਾਂ ਸਟਾ ਕੇ ਕੋਠਾ ਪਵਾ ਤੈਨੂੰ ਇੱਥੇ। ਜਿਨ੍ਹਾਂ ਦਾ ਮਾਲ ਲੋਡ ਕੀਤਾ, ਉਹ ਫੋਨ ਤੇ ਫੋਨ ਕਰੀ ਜਾਂਦਾ ਵੀ ਕਦੋਂ ਤੁਰਨਾ।
ਉਹ ਮਾੜੀ ਮੋਟੀ ਸਟਾਰਟ ਸਟੂਟ ਕਰਕੇ ਰੱਖੋਗੇ ਕਿ ਨਹੀਂ ਰੱਖੋਗੇ? ਮੁੜ ਕੇ ਇੰਜਨ ਸੀਜ਼ ਹੋ ਗਿਆ ਤੇ ਕਿਹਦੀ ਮਾਂ ਨੂੰ ਮਾਸੀ ਕਹਿਣਾ?
ਉਹ ਭਰਾਵਾ, ਇੰਜਣ ਨਹੀਂ ਕੀਤਾ, ਟੈਪਟਾਂ ਤੇ ਪੰਪ ਦਾ ਕੰਮ ਕੀਤਾ ਬਸ।
ਅੱਛਾ, ਤੇ ਚੰਗਾ ਮਿਸਤਰੀ ਤੇ ਪੰਪ ਦਾ ਕੰਮ 3 ਘੰਟਿਆਂ 'ਚ ਕਰ ਦਿੰਦਾ, ਤੂੰ ਇੰਨਾ ਟਾਈਮ ਕਾਹਤੇ ਲਾਤਾ ਫਿਰ?
ਉਹ ਤੂੰ ਆਪੇ ਤੇ ਕਹਿਣਾ ਸੀ ਟਾਈਮ ਲਾ, ਟਾਈਮ ਲਾ।
ਤੇ ਉਹੀ ਤੇ ਹੁਣ ਕਹਿ ਰਿਹਾ, ਟਾਈਮ ਲਾ, ਚੰਗੀ ਤਰ੍ਹਾਂ ਸਟਾਰਟ ਕਰ, ਚੈੱਕ ਕਰ, ਰਵਾਂ ਕਰ ਥੋੜਾ ਬਹੁਤ। ਮੁੜ ਕੇ ਫਿਰ ਭੁੰਡੀ ਲੈ ਕੇ ਪਿੱਛੇ ਤੁਰਿਆ ਫਿਰੇਗਾ। ਬਾਕੀ ਮਰਜ਼ੀ ਤੁਹਾਡੀ ਭਰਾਵਾ, ਉਹ ਗੱਲਾਂ।
ਉਹ ਵੇਖ ਲੈ ਯਾਰ, ਰਾਹ 'ਚ ਨਾ ਮੁੜ ਕੇ ਕਿਤੇ ਬੈਠੇ ਰਹੀਏ।